ਆਮ ਆਦਮੀ ਪਾਰਟੀ ਜਿੰਦਾਬਾਦ। ਡਾਕਟਰ ਰਾਜ ਕੁਮਾਰ ਚੱਬੇਵਾਲ ਜਿੰਦਾਬਾਦ। ਡਾਕਟਰ ਰਾਜ ਕੁਮਾਰ ਚੱਬੇਵਾਲ ਜਿੰਦਾਬਾਦ। ਡਾਕਟਰ ਵਿਪਨ ਪਚਨੰਗਲ ਜੀ ਜਿੰਦਾਬਾਦ। ਡਾਕਟਰ ਵਿਪਨ ਪਚਨੰਗਲ ਜੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਡਾਕਟਰ ਰਾਜ ਕੁਮਾਰ ਚੱਬੇਵਾਲ ਜਿੰਦਾਬਾਦ। ਡਾਕਟਰ ਰਾਜ ਕੁਮਾਰ ਚੱਬੇਵਾਲ ਜਿੰਦਾਬਾਦ। ਵਿਪਨ ਪਚਨੰਗਲ ਜੀ ਜਿੰਦਾਬਾਦ। ਜੀਐਸ ਮਲਤਾਨੀ ਜੀ ਜਿੰਦਾਬਾਦ। ਜੀਐਸ ਮਲਤਾਨੀ ਜੀ ਜਿੰਦਾਬਾਦ। ਮੈਂ ਸੁਰਜੀਤ ਸਰਮਾਲ, ਸ਼ਹਿਰ ਮੁਕੇਰੀਆਂ, ਪਿੰਡ ਖਿੱਚੀਆਂ ਤੋਂ ਜੀ। ਅੱਜ ਸਾਡੇ ਆਮ ਆਦਮੀ ਪਾਰਟੀ ਦੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਬਹੁਤ ਵੱਡੀ ਲੀਡ ਲੈ ਕੇ ਜਿੱਤ ਪ੍ਰਾਪਤ ਕੀਤੀ ਹੈ ਜੀ, ਔਰ ਅਸੀਂ ਆਸ ਕਰਦੇ ਹਾਂ ਪੂਰਾ ਹੁਸ਼ਿਆਰਪੁਰ ਡਿਸਟ੍ਰਿਕਟ ਕਿ ਜੋ ਸਾਡੇ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਜੀ ਨੇ ਜਿੱਤ ਪ੍ਰਾਪਤ ਕੀਤੀ ਆ, ਉਹ ਸਾਰਿਆਂ ਦੇ ਇਲਾਕਾ ਨਿਵਾਸੀਆਂ ਦੇ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹਨਾਂ ਨੂੰ ਵੋਟ ਪਾਈ ਹੈ ਜੀ। ਸਾਰਿਆਂ ਦਾ ਸ਼ੁਕਰਗੁਜ਼ਾਰ ਹੈ ਜੀ। ਅਸੀਂ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਬਹੁਤ ਬਹੁਤ ਮੁਬਾਰਕ ਦਿੰਦੇ ਆ, ਕੇਜਰੀਵਾਲ ਜੀ ਨੂੰ ਮੁਬਾਰਕਬਾਦ ਦਿੰਦੇ ਆ ਔਰ ਸਾਡੇ ਜੀਐਸ ਮਲਤਾਨੀ ਜੀ ਨੂੰ ਮੁਬਾਰਕਬਾਦ ਦਿੰਦੇ ਆ ਔਰ ਸਾਡੇ ਡਾਕਟਰ ਪਿੱਚਰ ਨੰਗਲ ਜੀ ਨੂੰ, ਵਿਪਨ ਭਾਈ ਨੂੰ, ਪਿੱਚਰ ਨੰਗਲ ਜੀ ਨੂੰ ਅਸੀਂ ਮੁਬਾਰਕਬਾਦ ਦਿੰਦੇ ਆ ਔਰ ਆਮ ਆਦਮੀ ਪਾਰਟੀ ਨੂੰ ਅਸੀਂ ਮੁਬਾਰਕਬਾਦ ਦਿੰਦੇ ਆ ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ ਔਰ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਬਹੁਤ ਵੱਡੀ ਲੀਡ ਲੈ ਕੇ ਜਿੱਤ ਪ੍ਰਾਪਤ ਕੀਤੀ ਆ, ਔਰ ਅਸੀਂ ਸਾਰਿਆਂ ਦਾ, ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।